ਸ਼ਲੋਕ। ਵਾਸੁਦੇਵ ਸਰਬੱਤਰ ਮੈਂ ਊਨ ਨ ਕਤਹੂ ਠਾਏ, ਅੰਤਰ ਬਾਹਰ ਸੰਗ ਹੈ ਨਾਨਕ ਆਏ ਦੁਰਾਏ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ, ਸ਼ਲੋਕ ਵਾਸੁਦੇਵ ਸਰਬੱਤਰ ਮੈਂ, ਅਕਾਲ ਪੁਰਖ ਪਰਮਾਤਮਾ ਸਾਰਿਆਂ 'ਚ ਹੀ ਹੈ, ਸਭ ਜਗ੍ਹਾ ਹੀ ਹੈ। ਊਨ ਨ ਕਤਹੂ ਠਾਏ, ਕੋਈ ਐਸੀ ਜਗ੍ਹਾ ਨਹੀਂ ਤੇ ਨਾ ਹੋਵੇ ਜਾਂ ਛੋਟਾ ਵੱਡਾ ਹੋਵੇ। ਅੰਤਰ ਬਾਹਰ ਸੰਗ ਹੈ, ਸਾਡੇ ਅੰਦਰ ਵੀ ਸਾਡੇ ਬਾਹਰ ਵੀ, ਸਭ ਜਗ੍ਹਾ ਪਰਿਪੂਰਨ ਹੈ ਪਰਮੇਸ਼ਰ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਨਾਨਕ ਆਏ ਦੁਰਾਏ। ਕਹਿੰਦੇ ਇਹਦੇ ਵਿੱਚ ਕੋਈ ਵਿਰੋਧਾਭਾਸ ਨਹੀਂ ਹੈ, ਉਸ ਦੇ ਪਾਸੋਂ ਕੋਈ ਲੁਕੀ ਗੱਲ ਨਹੀਂ ਹੈ ਕਿ ਕੋਈ ਲੁਕ ਛਿਪ ਕੇ ਬੈਠ ਜਾਏ ਕਿ ਵੀ ਮੈਨੂੰ ਦੇਖਿਆ ਰੱਬ ਨੇ, ਉਸ ਤੋਂ ਕੋਈ ਲੁਕ ਨਹੀਂ ਸਕਦਾ। ਸਭ ਕੁਝ ਸਪਸ਼ਟ ਉਹਦੇ ਸਾਹਮਣੇ ਕਿ ਸਭ ਕੁਝ ਹੁੰਦਾ। ਪੌੜੀ। ਬਾਬਾ ਵੈਰ ਨਾ ਕਰੀਏ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਪਰ ਫਰਮਾਨ ਕਰਦੇ ਬੱਬਾ ਕੀ ਕਹਿੰਦਾ, ਹੁਣ ਬੱਬੇ ਦਾ ਉਹਦਾ ਉਪਦੇਸ਼ ਕਰਦੇ ਨੇ ਬਾਵਨ ਅੱਖਰੀ ਦੇ ਵਿੱਚ। ਤੇ ਬੱਬਾ ਕਹਿੰਦਾ ਵੈਰ ਨਾ ਕਰੀਏ ਕਾਹੂ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਘਟ ਘਟ ਅੰਤਰ ਬ੍ਰਹਮ ਸਮਾਹੂ, ਸਾਰੇ ਘਟਾਂ ਘਟਾਂ ਦੇ ਵਿੱਚ ਬ੍ਰਹਮ ਸਮਾਇਆ ਹੋਇਆ ਹੈ, ਪਰਿਪੂਰਨ ਹੈ, ਜਰੇ ਜਰੇ 'ਚ ਪਰਮਾਤਮਾ ਸਮਾਇਆ ਹੋਇਆ ਹੈ। ਇਸ ਕਰਕੇ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ ਕਿ ਅਬ ਪਰਮਾਤਮਾ ਦਾ ਅੰਸ਼ ਰੂਪ ਆਤਮਾ ਹੈ, ਉਹ ਆਤਮਾ ਸਾਰਿਆਂ ਦੇ ਹਿਰਦੇ ਵਿੱਚ, ਸਭ ਦੇ ਵਿੱਚ, ਸਰੀਰਾਂ 'ਚ ਹੈ। ਤੇ ਜਦ ਸਾਰੇ 'ਚ ਪਰਮਾਤਮਾ ਹੀ ਹੈ, ਫਿਰ ਕਿਸ ਨਾਲ ਵੈਰ ਵਿਰੋਧ ਕੀਤਾ ਜਾਵੇ? ਸਭ ਨਾਲ ਪ੍ਰੇਮ ਤਾਂ ਕੀਤਾ ਜਾ ਸਕਦਾ, ਕਿਉਂਕਿ ਉਸੇ ਪਰਮੇਸ਼ਰ ਦੇ ਰੂਪ ਨੇ ਸਾਰੇ। ਵਾਸੁਦੇਵ ਜਲ ਥਲ ਮੈਂ ਰਬਿਆ, ਫਿਰ ਉਹ ਵਾਸੁਦੇਵ ਅਕਾਲ ਪੁਰਖ ਜਲ ਵਿੱਚ ਵੀ, ਥਲ ਵਿੱਚ ਵੀ, ਆਕਾਸ਼ ਵਿੱਚ ਵੀ, ਪਤਾਲ ਵਿੱਚ, ਸਭ ਜਗ੍ਹਾ। ਐਸਾ ਨਹੀਂ ਵੀ ਇਸ ਧਰਤੀ ਦੇ ਪਰਮਾਤਮਾ ਦੇ ਪਤਾਲ ਜਾਂ ਸਵਰਗ 'ਚ ਨਾ ਹੋਵੇ, ਸਾਰੀ ਜਗ੍ਹਾ ਈਸ਼ਵਰ ਵਿਆਪਕ ਹੈ, ਕਣ ਕਣ ਦੇ ਵਿੱਚ ਪਰਮੇਸ਼ਰ ਹੈ, ਸਭ ਜਗ੍ਹਾ ਪਰਮੇਸ਼ਰ ਰਹਿੰਦਾ। ਪਰ ਗੁਰ ਪ੍ਰਸਾਦ ਵਿਰਲੇ ਹੀ ਗਵਿਆ, ਪਰ ਗੁਰੂ ਦੀ ਕਿਰਪਾ ਜਿਸ ਤੇ ਹੋਏ ਵਿਰਲਾ ਹੀ ਕੋਈ ਹੁੰਦਾ ਜਿਹੜਾ ਉਸਦੇ ਗੁਣਾਂ ਨੂੰ ਗਾਇਨ ਕਰਦਾ। ਸਾਰੇ ਤਾਂ ਦੇਖਦੇ ਨੇ ਸਭ 'ਚ ਪਰਮੇਸ਼ਰ ਹੈ, ਸੁਣਦੇ ਨੇ, ਲੇਕਿਨ ਫਿਰ ਵੀ ਵਿਸ਼ਵਾਸ ਨਹੀਂ ਕਰਦੇ ਔਰ ਫਿਰ ਵੈਰ ਵਿਰੋਧ ਕਰਦੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ, ਬਾਬਾ ਵੈਰ ਨਾ ਕਰੀਏ ਕਾਹੂ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰੋ। ਗੁਰੂ ਨਾਨਕ ਸਾਹਿਬ ਦੇਸ਼ ਰਟਨ ਕਰਦੇ, ਜਗ੍ਹਾ ਜਗ੍ਹਾ ਤੋਂ ਗਿਆਨ ਉਪਦੇਸ਼ ਕਰਦੇ ਹੋਏ ਕਰਤਾਰਪੁਰ ਆ ਗਏ। ਕਰਤਾਰਪੁਰ ਮਹਾਰਾਜ ਨੇ ਡੇਰਾ ਬਣਾਇਆ। ਸਭ ਜਗ੍ਹਾ ਪਤਾ ਚੱਲਿਆ ਵੀ ਗੁਰੂ ਨਾਨਕ ਸਾਹਿਬ ਹੁਣ ਡੇਰੇ 'ਚ ਉੱਥੇ ਰਹਿੰਦੇ ਨੇ। ਬੜੀਆਂ ਸੰਗਤਾਂ ਢੋਲਕੀ ਛੈਣੇ ਲੈ ਕੇ ਸ਼ਬਦ ਪੜ੍ਹਦੇ ਹੋਏ ਦਰਸ਼ਨ ਕਰਨ ਆਉਂਦੇ ਨੇ, ਨਿਹਾਲ ਹੋ ਕੇ ਜਾਂਦੇ, ਬੜੇ ਪ੍ਰਸੰਨ ਹੋ ਕੇ ਜਾਂਦੇ ਨੇ, ਸਾਰੇ ਦੁੱਖ ਉਹਨਾਂ ਦੇ ਮਿਟ ਜਾਂਦੇ ਨੇ। ਗੁਰੂ ਨਾਨਕ ਸਾਹਿਬ ਦੇ ਸਾਕਸ਼ਾਤ ਦਰਸ਼ਨ ਪ੍ਰਾਪਤ ਹੁੰਦੇ ਨੇ, ਸਤਸੰਗ ਕਰਦੇ ਨੇ। ਜਿਉਂ-ਜਿਉਂ ਪਤਾ ਚੱਲਦਾ ਹੈ ਸੰਗਤ ਨੂੰ ਵੀ ਗੁਰੂ ਨਾਨਕ ਸਾਹਿਬ ਹੁਣ ਡੇਰਾ ਬਣਾ ਕੇ ਤੇ ਕਰਤਾਰਪੁਰ ਰਹਿੰਦੇ ਨੇ, ਬਹੁਤ ਸੰਗਤ ਆਉਣ ਲੱਗ ਪਈ। ਜਿੱਥੇ ਸੰਗਤਾਂ ਆਉਂਦੀਆਂ ਨੇ ਉੱਥੇ ਚੋਰ ਡਾਕੂ ਵੀ ਆ ਜਾਂਦੇ ਨੇ। ਇੱਕ ਸਰਫ ਨਾਮ ਦਾ ਡਾਕੂ ਸੀ, ਗੁਰਦਾਸਪੁਰ ਦਾ ਰਹਿਣ ਵਾਲਾ, ਇਹ ਵੀ ਉਹਦੇ ਨਾਲ ਆਪਣੇ ਸਾਥੀਆਂ ਨਾਲ ਆ ਗਿਆ। ਹੁਣ ਇਹ ਡਾਕੂ ਇਹ ਹਰ ਤਰ੍ਹਾਂ ਦੇ ਡਾਕਾ ਮਾਰਦਾ, ਕੋਈ ਸਮਾਨ ਹੋਵੇ, ਧਨ ਪੈਸਾ ਹੋਵੇ, ਫਿਰ ਡੰਗਰ ਲੁੱਟਣੇ ਵੀ ਸ਼ੁਰੂ ਕਰਤੇ ਉਹਨੇ। ਜਿਹਦੇ ਡੰਗਰ ਕਿਸੇ ਦੇ ਚੋਰੀ ਕਰਕੇ ਅੱਗੇ ਵੇਚ ਦਿੰਦਾ ਸੀ ਜਾ ਕੇ। ਇਹਦਾ ਉਹ ਇਲਾਕਾ ਬੜਾ ਹੀ ਦੁਖੀ ਸੀ ਉਸ ਦਾ। ਜਗ੍ਹਾ ਜਗ੍ਹਾ ਉਸਨੇ ਇਸ ਤਰ੍ਹਾਂ ਦੇ ਡਾਕੇ ਮਾਰਨੇ। ਗੁਰੂ ਘਰ ਦੀ ਮੱਝਾਂ ਵੀ ਜਾਂਦੀਆਂ ਸਨ ਉੱਥੇ ਜੰਗਲ ਨੂੰ ਚਰਨ ਵਾਸਤੇ। ਉਹ ਜਿਹੜਾ ਬੰਦਾ ਚਰਾਵਣ ਵਾਲਾ ਸੀ ਉਹ ਮੱਝਾਂ ਲੈ ਕੇ ਗਿਆ ਉੱਥੇ। ਦੁਪਹਿਰ ਦਾ ਸਮਾਂ ਸੀ, ਗਰਮੀ ਸੀ। ਰੋਟੀ ਖਾ ਕੇ ਉਹ ਪੇੜ ਥੱਲੇ ਲੇਟ ਗਿਆ, ਨੀਂਦ ਆ ਗਈ ਉਸਨੂੰ। ਉਹ ਸਰਪ ਡਾਕੂ ਦੇ ਬੰਦੇ ਆਏ, ਉਹ ਮੱਝਾਂ ਲੈ ਗਏ। ਜੁੜਿਆ ਉਹਨੇ ਸਾਰੇ ਪਾਸੇ ਦੇਖਿਆ, ਮੱਝਾਂ ਹੀ ਕੋਈ ਨਹੀਂ। ਆ ਕੇ ਨੂੰ ਦੱਸਿਆ ਡੇਰੇ 'ਚ ਇੱਦਾਂ ਵੀ ਮੱਝਾਂ ਹੀ ਪਤਾ ਨਹੀਂ ਕੌਣ ਲੈ ਗਿਆ। ਉਹਦੇ ਜਿਹੜੇ ਜ਼ਿਮੀਂਦਾਰ ਸਨ ਉਹਦੇ ਕਹਿੰਦੇ ਮਹਾਰਾਜ ਸਰਪ ਡਾਕੂ ਦਾ ਕੰਮ ਹੈ, ਬਹੁਤ ਦੁਖੀ ਉਹਨੇ ਕੀਤਾ ਹੋਇਆ ਅਤੇ ਉਹ ਅੱਜ ਗੁਰੂ ਘਰ ਦੀ ਮੱਝਾਂ ਹੀ ਲੈ ਗਏ। ਡੰਡੇ ਲੈ ਕੇ ਖੜ੍ਹੇ ਹੋ ਗਏ ਸਾਰੇ, ਕਹਿੰਦੇ ਹੁਣੇ ਜਾਂਦੇ ਹਾਂ ਅਸੀਂ, ਕਿੰਨੀ ਕੁ ਦੂਰ ਗਿਆ ਹੋਊਗਾ, ਕਿਹੜੇ ਪਾਸੇ ਗਿਆ ਹੋਣਾ। ਡੰਡੇ ਲੈ ਕੇ ਤੇ ਤਿਆਰੀ ਕਰ ਲਈ ਉਹਨੇ ਮਾਰਨ, ਕੋਈ ਕੁਲਹਾੜੀਆਂ ਲੈ ਲਈ, ਕਹਿੰਦੇ ਦਰਾੜ ਲੈ ਲਈ, ਕਹਿੰਦੇ ਛੱਡਾਂਗੇ ਨਹੀਂ ਅੱਜ ਉਸ ਨੂੰ। ਗੁਰੂ ਨਾਨਕ ਸਾਹਿਬ ਕੋਲ ਕਿਸੇ ਸੇਵਾਦਾਰ ਨੇ ਦੱਸਿਆ, ਮਹਾਰਾਜ ਇਹ ਜ਼ਿਮੀਂਦਾਰ ਲੋਕ ਮਾਰਨ ਜਾ ਰਹੇ ਨੇ ਸਰਪ ਡਾਕੂ ਨੂੰ। ਮਹਾਰਾਜ ਬੁਲਾਇਆ ਸਾਰਿਆਂ ਨੂੰ ਵੀ ਕੀ ਗੱਲ, ਵੀ ਕਿੱਥੇ ਜਾ ਰਹੇ? ਕਹਿੰਦੇ ਮਹਾਰਾਜ ਉਹਨੇ ਬੜਾ ਦੁਖੀ ਕੀਤਾ ਹੋਇਆ ਅਤੇ ਅਸੀਂ ਇਹ ਛੱਡਣਾ ਹੀ ਨਹੀਂ ਉਸ ਨੂੰ। ਕਿਹਦੀ ਗੱਲ ਕਰਦੇ? ਕਹਿੰਦੇ ਸਰਪ ਡਾਕੂ। ਕਹਿੰਦੇ ਉਹ ਸਾਈਂ ਡਾਕੂ, ਸਾਈਂ ਸਰਫ। ਕਹਿੰਦਾ ਮਹਾਰਾਜ ਸਾਈਂ ਨਹੀਂ, ਉਹ ਸਰਫ ਡਾਕੂ ਹੈ। ਤੇ ਕਹਿੰਦੇ ਅਸੀਂ ਛੱਡਣਾ ਨਹੀਂ। ਕਹਿੰਦੇ ਨਹੀਂ, ਰਹਿਣ ਦਿਓ ਤੁਸੀਂ, ਉਹ ਕਦੀ ਹੋ ਸਕਦਾ ਤੁਹਾਡਾ ਸੱਜਣ ਬਣ ਕੇ ਰਹੇ ਤੁਹਾਡੇ ਨਾਲ। ਕਹੇ ਮਹਾਰਾਜ ਉਹ ਨਹੀਂ ਸੱਜਣ ਬਣਨ ਵਾਲਾ, ਇੱਥੇ ਤੇ ਹੁਣ ਬੋਟੀ ਬੋਟੀ ਕਰ ਦੇਣੀ ਅੱਜ ਉਹਦੀ, ਬੜਾ ਦੁਖੀ ਕੀਤਾ, ਅੱਜ ਗੁਰੂ ਘਰ ਦੀ ਮੱਝਾਂ ਹੀ ਲੈ ਕੇ ਚੁਰਾ ਕੇ।
ਮਹਾਰਾਜ ਕਿਹਾ ਦੇਖੋ ਕਿੰਨੀ ਸੰਗਤ ਆਈ। ਕਹਿੰਦੇ ਬਹੁਤ ਸੰਗਤ ਆਈ। ਕਿ ਇਹਨਾਂ ਦੀ ਸੇਵਾ ਕਰੋ, ਕੋਈ ਤੁਹਾਨੂੰ ਪੁੰਨ ਮਿਲੇ, ਕੋਈ ਸੇਵਾ ਦਾ ਫਲ ਮਿਲੇਗਾ। ਉਹ ਡਾਕੂ ਦੇ ਮਗਰ ਜਾ ਕੇ ਕੀ ਕਰੋਗੇ? ਕਹਿੰਦੇ ਸਾਰਿਆਂ ਦੇ ਡੰਡੇ ਰਖਾ ਤੇ, ਕੁਲਾੜੀਆਂ ਰਖਾ ਤੇ, ਕਹਿੰਦੇ ਨਹੀਂ ਜਾਣਾ, ਬੈਠੋ, ਸੰਗਤ ਆਈ, ਇਹਨਾਂ ਦੀ ਸੇਵਾ ਕਰੋ। ਦੂਰੋਂ ਸੰਗਤ ਥਕੀ ਆਈ ਏ, ਲੰਗਰ ਇਹਨਾਂ ਨੂੰ ਲੰਗਰ ਪਾਣੀ ਛਕਾਓ, ਇਹਨਾਂ ਦੇ ਆਰਾਮ ਦਾ ਬੰਦੋਬਸਤ ਕਰੋ। ਸਾਰਿਆਂ ਨੂੰ ਮਹਾਰਾਜ ਨੇ ਉਸ ਕੰਮ ਲਾ ਦਿੱਤਾ। ਅੰਦਰੋਂ ਬੜੇ ਉਹਨਾਂ ਨੂੰ ਜਲਨ ਵੀ ਛੱਡਣਾ ਨਹੀਂ ਹੁਣ ਸਰਬ ਡਾਕੂ ਨੂੰ। ਇੰਨਾ ਉਹਦਾ ਹੌਸਲਾ ਵੱਧ ਗਿਆ। ਕੁਝ ਦਿਨ ਬਤੀਤ ਹੋਏ, ਕੁਝ ਸੰਗਤ ਆ ਸੀ ਦਰਸ਼ਨਾਂ ਵਾਸਤੇ, ਅੱਛੇ ਧਨਾਢ ਲੋਕ ਸਨ। ਸਰਬ ਨੂੰ ਪਤਾ ਲੱਗ ਗਿਆ ਵੀ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੀ ਸੰਗਤ, ਔਰ ਅੱਛੇ ਧਨੀ ਲੋਕ ਨੇ, ਬੜੇ ਅੱਛੇ ਵਸਤਰ ਪਾਣੇ ਕੀਮਤੀ। ਉਹ ਇੱਕਦਮ ਉਹਨੇ ਘੇਰਾ ਪਾ ਲਿਆ, ਕਿਉਂਕਿ ਬੜੇ ਬੜੇ ਦੂਰ ਬਸਤੀ ਨਹੀਂ ਹੁੰਦੀ ਸੀ ਉਹਨਾਂ ਦਿਨਾਂ। ਉਹ ਘੇਰਾ ਪਾ ਕੇ ਲੁੱਟ ਲਏ ਉਹਨੇ ਸਾਰੇ। ਉਹਨੇ ਆ ਕੇ ਦੱਸਿਆ, ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਪਹੁੰਚੇ, ਬੜੇ ਉਦਾਸ ਜਿਹੇ ਚਿਹਰੇ ਸਨ। ਕਹਿੰਦੇ ਮਹਾਰਾਜ ਅਸੀਂ ਤੁਹਾਡੇ ਵਾਸਤੇ ਬੜੇ ਕੀਮਤੀ ਸਮਾਨ ਲੈ ਕੇ ਆਏ ਸਾਂ, ਬੜੀ ਤਰ੍ਹਾਂ ਦੀ ਭੇਟਾ ਲੈ ਕੇ ਆਏ, ਅਤੇ ਉਹ ਸਾਰਾ ਕੁਝ ਸਰਫ ਡਾਕੂ ਨੇ ਲੁੱਟ ਲਿਆ ਸਾਨੂੰ। ਫਿਰ ਤਾਂ ਜ਼ਿਮੀਂਦਾਰ ਬੜੇ ਭੜਕੇ, ਕਹਿੰਦੇ ਹੁਣ ਨਹੀਂ ਛੱਡਦੇ ਅਸੀਂ ਉਹਨੂੰ। ਮਹਾਰਾਜ ਕਹਿਣ ਲੱਗੇ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਸੇਵਾ ਸਾਡੇ ਪਹੁੰਚ ਗਈ, ਤੇ ਜੋ ਵੀ ਸੇਵਾ ਲੈ ਕੇ ਆਏ ਸੋ ਉਹ ਸਾਡੇ ਤੱਕ ਪਹੁੰਚ ਗਈ, ਕਿਉਂਕਿ ਤੁਹਾਡੇ ਮਨ 'ਚ ਇੱਛਾ ਸੀ ਵੀ ਅਸੀਂ ਉੱਥੇ ਸੇਵਾ ਭੇਟਾ ਦੇਵਾਂਗੇ, ਅਤੇ ਤੁਸੀਂ ਇਹ ਨਾ ਚਿੰਤਾ ਕਰੋ, ਤੁਹਾਡੀ ਭੇਟਾ ਸਾਨੂੰ ਪਹੁੰਚ ਗਈ। ਪਰ ਜ਼ਿਮੀਂਦਾਰ ਲੋਕ ਕਹਿੰਦੇ ਨਾ ਜੀ ਅਸੀਂ ਨਹੀਂ ਹੁਣ ਛੱਡਦੇ ਉਸ, ਹੁਣ ਤਾਂ ਸੰਗਤ ਨੂੰ ਪੈਣ ਲੱਗ ਪਿਆ, ਸੰਗਤ ਦੇ ਉੱਪਰ ਉਹਨੇ ਹਮਲਾ ਕਰ ਦਿੱਤਾ। ਸਾਰੇ ਜ਼ਿਮੀਂਦਾਰ ਬੜੇ ਭੜਕੇ ਹੋਏ ਨੇ। ਗੁਰੂ ਨਾਨਕ ਸਾਹਿਬ ਨੇ ਸ਼ਾਂਤ ਤਾਂ ਕੀਤੇ, ਲੇਕਿਨ ਅੰਦਰੋਂ ਅੰਦਰ ਨਹੀਂ ਸ਼ਾਂਤ ਹੋਏ। ਅੰਦਰੋਂ ਸੋਚਦੇ ਨੇ ਕਿਸੇ ਦਿਨ ਉਹਦਾ ਬਦਲਾ ਲੈਣਾ ਜ਼ਰੂਰ ਹੈ। ਕੁਝ ਦਿਨਾਂ ਬਾਅਦ ਉਹਨੇ ਇੱਕ ਪਿੰਡ 'ਤੇ ਜਾ ਕੇ ਕੁਛ ਆਪਣੇ ਸਾਥੀਆਂ ਨੂੰ ਲੈ ਕੇ ਜੋ ਹੀ ਉੱਥੇ ਲੁੱਟਣਾ ਸ਼ੁਰੂ ਕੀਤਾ, ਉਹਦੇ ਲੋਕਾਂ ਨੇ ਸ਼ੋਰ ਮਚਾ ਦਿੱਤਾ, ਸੀਟੀਆਂ ਵਜਾ ਦਿੱਤੀਆਂ, ਨਾਲ ਦੇ ਪਿੰਡ ਵਾਲੇ ਨੂੰ ਵੀ ਬੁਲਾ ਲਿਆ। ਉਹਨੇ ਅੱਗੇ ਪਿੰਡ ਵਾਲਿਆਂ ਨੇ ਢੋਲ ਵਜਾ ਦਿੱਤੇ ਜਲਦੀ ਨਾਲ। ਉਹ ਸਾਰੇ ਢੋਲ ਵੱਜਣ ਲੱਗੇ, ਇੱਧਰ ਉੱਧਰ ਪਿੰਡਾਂ 'ਚ ਆਵਾਜ਼ ਆ ਰਹੀ, ਕੀ ਹੋ ਰਿਹਾ? ਉਹਨੇ ਦੱਸਿਆ ਵੀ ਸਰਬ ਡਾਕੂ ਆ ਗਿਆ ਅਤੇ ਚਾਰੋਂ ਪਾਸੇ ਘੇਰਾ ਪਾ ਕੇ ਆ ਜਾਓ, ਅੱਜ ਛੱਡਣਾ ਨਹੀਂ ਉਹ। ਹੁਣ ਘੋੜੇ 'ਤੇ ਸਵਾਰ ਸਨ ਇਹ ਡਾਕੂ, ਜ਼ਿਮੀਂਦਾਰ ਵੀ ਆਪਣੇ ਘੋੜਿਆਂ 'ਤੇ ਸਵਾਰ ਹੋ ਗਏ, ਕੋਈ ਪੈਦਲ ਨੱਠੇ ਤੇ ਜਾ ਰਹੇ ਨੇ ਸਾਰੇ ਘੇਰਾ ਪਾ ਕੇ। ਹੁਣ ਦੇਖਿਆ ਸਰਬ ਡਾਕੂ ਨੇ ਹੁਣ ਉਹਦਾ ਬਚਣ ਦਾ ਮੌਕਾ ਕੋਈ ਤਰੀਕਾ ਹੈ ਨਹੀਂ। ਹੁਣ ਕਿਹਾ ਵੀ ਹੁਣ ਆਪਣਾ ਆਪਣਾ ਇੰਤਜ਼ਾਮ ਕਰ ਲਓ, ਘੋੜੇ ਛੱਡ ਦਿਓ ਅਤੇ ਗਾਇਬ ਹੋ ਜਾਓ। ਉਹ ਕਈ ਝਾੜੀਆਂ 'ਚ ਇੱਧਰ ਉੱਧਰ ਲੁਕਣ ਲੱਗ ਪਏ, ਕੋਈ ਉੱਧਰ ਚਲੇ ਗਏ, ਕੋਈ ਉੱਧਰ ਚਲੇ ਗਏ। ਸਰਬ ਡਾਕੂ ਦੌੜਦਾ ਦੌੜਦਾ ਉੱਥੇ ਆ ਗਿਆ ਗੁਰੂ ਨਾਨਕ ਸਾਹਿਬ ਦੇ ਕੋਲ। ਬੜੀ ਸੰਗਤ ਸ- ਬੈਠੀ ਸੀ ਉੱਥੇ, ਸਤਸੰਗ ਵਿਚਾਰ ਕੀਰਤਨ ਦਾ ਪ੍ਰਵਾਹ ਚੱਲਦਾ।
ਉਹ ਸਰਫ ਡਾਕੂ ਪਿੱਛੇ ਚੁੱਪ ਕਰਕੇ ਆ ਕੇ ਬੈਠ ਗਿਆ। ਗੁਰੂ ਨਾਨਕ ਸਾਹਿਬ ਜਾਣੀ ਜਾਣ ਦੇਖ ਲਿਆ ਵੀ ਸਰਫ ਡਾਕੂ ਆ ਕੇ ਬੈਠ ਗਿਆ ਸੰਗਤ 'ਚ। ਮਹਾਰਾਜ ਇੱਕ ਚਾਦਰ ਲੈ ਕੇ ਉਠਾ ਕੇ, ਇੱਕ ਨਾਲ ਮਾਲਾ ਹੈ ਤੇ ਉਹਨੂੰ ਚਾਦਰ ਉਸ 'ਤੇ ਪਾ ਤੀ, ਨਾਲ ਮਾਲਾ ਉਹਦੇ ਹੱਥ 'ਚ ਫੜਾ ਤੀ, ਲੈ ਤਸਬੀਹ ਲੈ ਲੈ, ਖੁਦਾ ਦਾ ਨਾਮ ਜਪ। ਮੁਸਲਮਾਨ ਸੀ ਸਰਫ ਡਾਕੂ। ਮੈਂ ਖੁਦਾ ਖੁਦਾ ਕਰ, ਖੁਦਾ ਨੂੰ ਯਾਦ ਕਰ। ਸਰਫ ਨਾਮ ਲੈ ਕੇ ਮਹਾਰਾਜ ਨੇ ਜਦੋਂ ਪੁਕਾਰਿਆ, ਸਰਫ ਲੈ, ਇਹ ਸਾਈਂ ਸਰਫ, ਤਸਬੀਹ ਲੈ ਲੈ, ਤਸਬੀਹ ਕਹਿੰਦੇ ਨੇ ਮਾਲਾ ਨੂੰ, ਤੇ ਖੁਦਾ ਨੂੰ ਯਾਦ ਕਰ। ਉਹ ਇੱਕਦਮ ਡਰ ਗਿਆ ਬੜਾ ਵੀ ਇਹਨਾਂ ਨੇ ਤੇ ਮੈਨੂੰ ਪਹਿਚਾਨ ਵੀ ਲਿਆ। ਨਾਲ ਚਾਦਰ ਉਡਾ ਦਿੱਤੀ ਤੇ ਨਾਲ ਹੀ ਉਹ ਮਾਲਾ ਹੱਥ 'ਚ ਫੜਾ ਦਿੱਤੀ, ਲੈ ਕਹਿੰਦੇ ਖੁਦਾ ਖੁਦਾ ਕਰ। ਹੁਣ ਡਰਦਾ ਤੇ ਖੁਦਾ ਤੇ ਯਾਦ ਆਉਂਦਾ ਹੀ ਪਿਆ ਸੀ ਨਾ। ਸੋ ਤੇ ਇਹਨਾਂ ਨੇ ਪਛਾਣ ਲਿਆ ਹੋਣੀ ਜੀ ਮੈਂ ਤਾਂ ਨੇੜੇ ਆਉਣਾ ਨੇ ਬੋਟੀ ਬੋਟੀ ਕਰ ਦੇਣੀ, ਕਿਉਂਕਿ ਬੜੇ ਸਾਰੀ ਜਗ੍ਹਾ ਐਲਾਨ ਹੋਇਆ ਸੀ, ਇਹਨੇ ਪਕੜ ਲਓ, ਬੋਟੀ ਬੋਟੀ ਕਰ ਦੇ। ਬੜਾ ਦੁਖੀ ਕੀਤਾ ਇਹਨੇ। ਹੁਣ ਬੜਾ ਡਰਿਆ, ਉੱਥੇ ਬੈਠਾ ਚੁੱਪ ਕਰਕੇ ਸੋਚਦਾ ਪਿਆ, ਇਹਨਾਂ ਨੇ ਮੈਨੂੰ ਇੱਥੇ ਬਿਠਾਇਆ, ਮਾਰਨ ਵਾਸਤੇ ਬਿਠਾਇਆ ਜਾਂ ਬਚਾਉਣ ਵਾਸਤੇ ਬਿਠਾਇਆ, ਕਾਹਦੇ ਵਾਸਤੇ ਬਿਠਾਇਆ? ਬਸ ਡਰ ਹੈ, ਨਿਕਲ ਵੀ ਨਹੀਂ ਪਾਉਂਦਾ ਕਿਉਂਕਿ ਬਾਹਰ ਤਾਂ ਸਾਰੇ ਖੜ੍ਹੇ ਨੇ, ਨੇੜੇ ਹੋ ਰਹੇ ਨੇ, ਢੋਲ ਦੀ ਆਵਾਜ਼ ਨੇੜੇ ਨੇੜੇ ਆ ਰਹੀ ਸਾਰੇ ਪਾਸੇ। ਉਹ ਢੋਲ ਵਜਾਉਂਦੇ ਸਾਰੇ ਪਿੰਡਾਂ ਵਾਲੇ ਆ ਰਹੇ ਨੇ, ਵੀ ਦੇਖਣਾ ਕਿਤੋਂ ਨਿਕਲ ਨਾ ਜਾਵੇ, ਇਸ ਲਈ ਸਰਫ ਨੇੜੇ ਆਉਂਦੇ ਜਾ ਰਹੇ ਨੇ। ਸਰਫ ਚੁੱਪ ਕਰਕੇ ਸੋਚਦਾ ਬਸ ਹੁਣ ਖੁਦਾ ਹੀ ਹੈ, ਬਚਾ ਲੈ ਬਚਾ ਲੈ, ਨਹੀਂ ਤੇ ਮਾਰ ਮਾਰ ਦੁੰਬਾ ਕਰ ਬਣਾ ਦੇਂਗੇ। ਲੇਕਿਨ ਕੋਈ ਵੀ ਨਾ ਅੰਦਰ ਆਇਆ। ਥੋੜ੍ਹੀ ਦੇਰ ਹੋਈ ਤਾਂ ਦੇਖਿਆ ਉਹਨੇ ਜ਼ਿਮੀਂਦਾਰ ਆ ਗਏ ਨੇ ਸਾਰੇ, ਡੰਡੇ ਪਕੜੇ ਹੋਏ ਉਹਨਾਂ ਨੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜੀ ਸਰਫ ਡਾਕੂ ਇੱਧਰ ਆ ਗਿਆ। ਮਹਾਰਾਜ ਕਹਿੰਦੇ ਵੀ ਇੱਥੇ ਕੀ ਡਾਕੂਆਂ ਦਾ ਕੰਮ, ਇੱਥੇ ਸਾਈਂ ਲੋਕ ਬੈਠੇ ਨੇ, ਕਿਆ ਦੇਖਣਾ ਕਿ ਦੇਖ ਲਓ ਤੁਸੀਂ ਫਿਰ। ਉਹ ਸਾਰੇ ਪਾਸੇ ਘੁੰਮੇ, ਉਹਨੂੰ ਸਰਫ ਡਾਕੂ ਦਿਸਿਆ ਹੀ ਕੋਈ ਨਹੀਂ। ਉਹ ਚਾਦਰ ਮਹਾਰਾਜ ਨੇ ਦਿੱਤੀ, ਓੜ੍ਹ ਕੇ ਬੈਠਾ ਹੈ, ਤਸਬੀਹ ਲੈ ਕੇ ਮਾਲਾ ਲੈ ਕੇ ਤੇ ਖੁਦਾ ਨੂੰ ਯਾਦ ਕਰਦਾ ਪਿਆ। ਦੇਖੋ ਡਾਕੂ ਤਾਂ ਐਸਾ ਕੰਮ ਨਹੀਂ ਕਰ ਸਕਦਾ, ਚਾਦਰ ਓੜ੍ਹੀ ਹੈ ਮੂੰਹ 'ਤੇ ਵੀ ਤੇ ਮਾਲਾ ਪਕੜੀ ਹੋਈ ਹੈ। ਉਹਨੇ ਵੀ ਸੋਚਿਆ ਕਿ ਇਹ ਤਾਂ ਕੋਈ ਸੰਤ ਮਹਾਤਮਾ ਹੀ ਹੈ। ਸਾਰੇ ਤਲਾਸ਼ੀ ਕਰਕੇ ਕਹਿੰਦੇ ਮਹਾਰਾਜ ਪਤਾ ਨਹੀਂ ਕਿੱਥੇ ਛਿਪ ਗਿਆ, ਆਇਆ ਤਾਂ ਇਸੇ ਪਾਸੇ ਸੀ। ਮਹਾਰਾਜ ਕਹਿੰਦੇ ਜਾਓ ਲੰਗਰ ਪਾਣੀ ਛਕੋ ਤੁਸੀਂ। ਸਾਰਿਆਂ ਨੇ ਭੇਜ ਦਿੱਤਾ, ਭੋਗ ਪੈ ਗਿਆ, ਸਾਰੀ ਸੰਗਤ ਉੱਠ ਕੇ ਚਲੀ ਗਈ।
ਤੇ ਮਹਾਰਾਜ ਨੂੰ ਕਹਿੰਦੇ, ਸਾਈਂ ਸਰਫ ਜਾਂ ਤੂੰ ਵੀ ਆਰਾਮ ਕਰ ਲੈ, ਸਾਹਮਣੇ ਪੇੜ ਦੇ ਥੱਲੇ ਕੁਟੀਆ ਹੈ ਇੱਕ, ਉੱਥੇ ਜਾ ਕੇ ਆਰਾਮ ਕਰ ਲੈ। ਉਹ ਚਰਨਾਂ ਢਹਿ ਪਏ, ਕਹਿੰਦੇ ਮਹਾਰਾਜ ਹੁਣ ਮੈਂ ਕਿੱਥੇ ਜਾਣ ਜੋਗਾ ਮੈਂ, ਤਾਂ ਆਪਣੇ ਚਰਨਾਂ 'ਚ ਹੀ ਰੱਖ ਲਓ, ਤੂੰ ਜੀਵਨ ਦਾਨ ਮੈਨੂੰ ਦਿੱਤਾ। ਜ਼ਿਮੀਂਦਾਰ ਆਏ ਸਨ ਮਾਰਨ, ਤੁਸੀਂ ਉਹਨਾਂ ਮਨਾ ਕਰਤਾ, ਕਹਿੰਦੇ ਸਾਈਂ ਸਰਫ ਹੈਗਾ। ਮੈਂ ਸਾਈਂ ਕਾਹਦਾ, ਮੈਂ ਤਾਂ ਡਾਕੂ ਹਾਂ, ਪਰ ਜਿਹੜੀ ਤੁਸੀਂ ਮਾਲਾ ਦਿੱਤੀ ਅੱਜ ਮੇਰਾ ਮਨ ਹੀ ਬਦਲ ਗਿਆ। ਹੁਣ ਤਾਂ ਆਪਣੇ ਚਰਨਾਂ ਦਾ ਸੇਵਕ ਬਣਾ ਲਓ, ਮੁੜ ਕੇ ਮੈਂ ਕਦੀ ਡਾਕਾ ਨਹੀਂ, ਚੋਰੀ ਨਹੀਂ, ਕੋਈ ਗਲਤ ਕੰਮ ਨਹੀਂ ਕਰਾਂਗਾ। ਰੋਂਦਾ ਜਾਰੋ ਜਾਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਤੇ ਪੈ ਕੇ ਮਰ ਗਿਆ। ਹੁਣ ਸਾਰਾ ਜੀਵਨ ਜਿਹੜੇ ਗਲਤ ਕੰਮ ਕੀਤੇ ਨੇ, ਪਰਮਾਤਮਾ ਦੀ ਯਾਦ ਕਰ, ਹੁਣ ਖੁਦਾ ਨੂੰ ਯਾਦ ਕਰ, ਉਹਦੇ ਨਾਲ ਹੀ ਤੇਰਾ ਬਚਾਅ ਹੋ ਸਕਦਾ। ਔਰ ਸਾਹਮਣੇ ਕੁਟੀਆ ਤੈਨੂੰ ਦੱਸੀ, ਬਸ ਉੱਥੇ ਬਹਿ ਕੇ ਖੁਦਾ ਦਾ ਨਾਮ ਜਪ। ਬਿਠਾ ਤਾ ਮਹਾਰਾਜ ਨੇ ਉੱਥੇ ਉਸਨੂੰ। ਇੱਕ ਸੇਵਾਦਾਰ ਨੇ ਕਿਹਾ ਜਾ ਉੱਥੇ ਲੰਗਰ ਦੇ ਆਓ, ਸਾਈਂ ਸਰਫ ਉੱਤੇ ਬੈਠਾ। ਉਹ ਸਾਈਂ ਬੋਲਦੇ ਨੇ ਮਹਾਰਾਜ, ਤੇ ਉਹ ਕਹਿੰਦੇ ਸਾਈਂ ਸਰਫ ਹੋਰ ਕੋਈ ਹੈ, ਉਹ ਡਾਕੂ ਸਰਫ ਹੋਰ ਕੋਈ ਹੈ। ਤੇ ਲੰਗਰ ਉਹਨੂੰ ਦਿੱਤਾ ਜਾ ਕੇ, ਉਹ ਬੜਾ ਰੋਂਦਾ ਪਿਆ ਕਿ ਮਹਾਰਾਜ ਦੇਖੋ, ਮੈਂ ਇਹਨਾਂ ਦੀ ਮੱਝਾਂ ਚੁਰਾਈਆਂ, ਇਹਨਾਂ ਦੀ ਸੰਗਤ ਲੁੱਟੀ, ਔਰ ਇਹ ਮੇਰੀ ਸੇਵਾ ਕਰਦੇ ਪਏ ਨੇ, ਬਚਾ ਦਿੱਤਾ ਮੈਨੂੰ ਸੰਗਤ 'ਚ ਬਿਠਾ ਕੇ, ਚਾਦਰ ਉਡਾ ਦਿੱਤੀ, ਮਾਲਾ ਦੇ ਦਿੱਤੀ। ਜਦੋਂ ਡੰਡੇ ਲੈ ਕੇ ਆਏ ਸਨ, ਕਹਿੰਦੇ ਮਾਰ ਦੇਣਾ, ਬੋਟੀ ਬੋਟੀ ਕਰਨੀ ਇਹਦੀ। ਅੱਜ ਮਹਾਰਾਜ ਨੇ ਸਗੋਂ ਮੈਨੂੰ ਉੱਥੇ ਦੇਖੋ ਮਾਲਾ ਪਕੜਾਈ, ਕਹਿੰਦੇ ਵੀ ਨਾਮ ਜਪਿਆ ਕਰ। ਦੂਸਰਾ ਦਿਨ ਹੋਇਆ ਤੇ ਦੋ ਡਾਕੂ ਆ ਗਏ ਭੇਸ ਬਦਲ ਕੇ। ਪਤਾ ਲੱਗਿਆ ਵੀ ਇੱਥੇ ਹੀ ਆਇਆ ਸੀ। ਕਹਿੰਦੇ ਸਾਈਂ ਸਰਫ ਆਇਆ। ਮਹਾਰਾਜ ਕਹਿੰਦੇ ਵੀ ਸਾਈਂ ਸਰਫ ਆਏ ਨੇ, ਉਹਦੇ ਦਰਸ਼ਨ ਵੀ ਕਰੋ। ਉਹ ਸਾਰੇ ਬੜੇ ਮਸ਼ਹੂਰ ਹੋ ਗਏ ਵੀ ਕਿਹੜਾ ਕੋਈ ਮਹਾਰਾਜ ਦਾ ਪੁਰਾਣਾ ਵਾਕਫ ਆ ਗਿਆ, ਕੋਈ ਸਾਈਂ ਸਰਫ ਦਾ ਨਾਂ ਹੈ, ਤੇ ਸੰਗਤ ਦਰਸ਼ਨਾਂ ਵਾਸਤੇ ਜਾਂਦੀ ਹੈ। ਉਹ ਡਾਕੂ ਗਏ, ਉਹਨਾਂ ਕੇ ਲੈ ਤੇ ਸਾਡਾ ਬੰਦਾ ਬੈਠਾ, ਸਾਈਂ ਸਰਫ ਕਿਹੜਾ ਹੋਇਆ? ਹੁਣ ਕਹਿਣਗੇ ਉਹ ਸਰਦਾਰ ਨਿਕਲ ਚੱਲ, ਬਚ ਗਏ ਅਸੀਂ। ਹੁਣ ਆਏ ਅਸਲ ਲੈਣ ਵਾਸਤੇ, ਘੋੜੇ ਬਾਹਰ ਖੜ੍ਹੇ ਨੇ, ਤੇ ਚੁੱਪ ਕਰਕੇ ਆ ਕੇ ਚੱਲ ਨਿਕਲ ਚੱਲੀਏ। ਉਹ ਕਹਿੰਦਾ ਹੁਣ ਮੈਂ ਨਹੀਂ ਜਾ ਸਕਦਾ, ਮੈਂ ਤਾਂ ਕੀਲਿਆ ਗਿਆ ਹੁਣ। ਕਹਿੰਦੇ ਇੱਥੇ ਇਹ ਗੁਰੂ ਨਾਨਕ ਸਾਹਿਬ ਨੇ ਮੈਨੂੰ ਰਾਤ ਨੂੰ ਬਚਾਇਆ ਸੀ, ਇਹ ਤਾਂ ਨੇ ਮਾਰ ਦੇਣਾ ਸੀ, ਜ਼ਿਮੀਂਦਾਰਾਂ ਨੇ ਡੰਡੇ ਕੁਲਾੜੇ ਲੈ ਕੇ ਆਏ ਸਨ, ਤੇ ਹੁਣ ਇਹਨਾਂ ਨੇ ਬਚਾਇਆ। ਹੁਣ ਮੈਨੂੰ ਕਹਿੰਦੇ ਸਾਈਂ ਸਰਫ ਹੈ, ਖੁਦਾ ਦਾ ਨਾਮ ਜਪ। ਹੁਣ ਤਾਂ ਮੇਰੇ ਜ਼ਿੰਦਗੀ ਭਰ ਜਿਹੜੇ ਪਾਪ ਕੀਤੇ ਨੇ ਉਹਨਾਂ ਦੇ ਮੈਂ ਮਾਫੀ ਮੰਗਣੀ ਹੈ, ਪਛਤਾਪ ਕਰਨਾ, ਤੇ ਹੁਣ ਮੈਂ ਇੱਥੇ ਹੀ ਰਹਿਣਾ, ਤੇ ਮੇਰੀ ਘਰਵਾਲੀ ਨੂੰ ਉੱਥੇ ਛੱਡ ਜਾਓ। ਜਿਹੜੀਆਂ ਮੱਝਾਂ ਇੱਥੋਂ ਚੋਰੀ ਕੀਤੀਆਂ ਸਨ ਇਹਨਾਂ ਗੁਰੂ ਘਰ ਦੀਆਂ, ਉੱਥੇ ਹੀ ਛੱਡ ਦਿਓ ਜਿੱਥੇ ਚਰਦੀਆਂ ਸਨ। ਔਰ ਜਿਹਨਾਂ ਜਿਹਨਾਂ ਦਾ ਮਾਲ ਲੁੱਟਿਆ, ਇਹਨਾਂ ਦੀ ਸੰਗਤ ਦਾ ਲੁੱਟਿਆ ਸੀ, ਉਹ ਵੀ ਇੱਥੇ ਛੱਡ ਜਾਓ ਤੁਸੀਂ। ਤੇ ਹੁਣ ਮੈਂ ਇਹਨਾਂ ਦਾ ਸੇਵਕ ਬਣ ਗਿਆ, ਹੁਣ ਮੈਂ ਨਹੀਂ ਕਿਤੇ ਜਾਣ ਜੋਗਾ। ਮੇਰੇ ਘਰ ਦੇ ਰਿਸ਼ਤੇਦਾਰਾਂ ਨੂੰ ਕਹਿ ਦਿਓ ਵੀ ਉਹ ਘਰ ਸੰਭਾਲ ਲੈਣ, ਅਸੀਂ ਹੁਣ ਜ਼ਿੰਦਗੀ ਇੱਥੇ ਹੀ ਰਹਿਣਾ।
ਉਹ ਕਹਿਣਗੇ ਜੇ ਤੁਸੀਂ ਇੱਥੇ ਰਹਿਣਾ ਫਿਰ ਅਸੀਂ ਕਿੱਥੇ ਜਾਣਾ, ਅਸੀਂ ਵੀ ਇੱਥੇ ਆਉਂਦੇ ਤੁਹਾਡੇ ਕੋਲ ਹੀ, ਵੀ ਕਿਤਨੇ ਸਾਲ ਹੋ ਗਏ ਨੇ ਤੁਹਾਡੇ ਨਾਲ ਹੀ ਰਹੇ, ਡਾਕੇ ਮਾਰੇ ਨੇ, ਤੇ ਹੁਣ ਸਾਡਾ ਸਰਦਾਰ ਹੀ ਨਹੀਂ ਰਿਹਾ ਸਾਡਾ, ਅਸੀਂ ਕੀ ਕਰਨਾ, ਤੁਸੀਂ ਇੱਥੇ ਸੇਵਾ ਕਰਨੀ ਤੇ ਸਾਨੂੰ ਵੀ ਸੇਵਾ ਲਗਾ ਦਿਓ, ਇਹ ਤੁਹਾਡੀ ਇੱਛਾ ਹੈ। ਉਸ ਤਰ੍ਹਾਂ ਉਹ ਮੱਝਾਂ ਲਿਆ ਕੇ ਉੱਥੇ ਜੰਗਲ ਛੱਡਦੀ ਜਿੱਥੇ ਚਰਦੀਆਂ ਸਨ, ਔਰ ਜਿਹੜਾ ਲੁੱਟਿਆ ਸੀ ਸਮਾਨ ਸਾਰਾ ਉੱਥੇ ਗੁਰੂ ਘਰ ਚੜ੍ਹਾ ਦਿੱਤਾ ਲਿਆ ਕੇ ਉਹਨਾਂ ਨੇ। ਹੁਣ ਸਾਈਂ ਸਰਪ ਬਣ ਗਿਆ, ਹੁਣ ਉਹ ਸਰਪ ਨਹੀਂ ਰਿਹਾ ਜਿਹੜਾ ਡਾਕੂ ਸੀ, ਤੇ ਮਹਾਰਾਜ ਦੇ ਬਚਨਾਂ ਨਾਲ ਹੀ ਉਹ ਸਾਈਂ ਸਰਪ ਬਣ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਬੱਬਾ ਵੈਰ ਨਾ ਕਰੀਏ ਕਾਹੂ, ਕਿਸੇ ਨੂੰ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ 'ਚ ਪਰਮਾਤਮਾ ਹੈ। ਘਟ ਘਟ ਅੰਤਰ ਬ੍ਰਹਮ ਸਮਾਹੂ, ਸਾਰੇ ਘਟਾਂ ਘਟਾਂ ਦੇ ਸਾਰਿਆਂ ਦੇ ਵਿੱਚ ਬ੍ਰਹਮ ਸਮਾਇਆ ਹੋਇਆ, ਪਰਮੇਸ਼ਰ ਸਮਾਇਆ ਹੋਇਆ। ਵਾਸਦੇਵ ਜਲ ਥਲ ਮੈਂ ਰਵਿਆ, ਉਹ ਵਾਸਦੇਵ ਅਕਾਲ ਪੁਰਖ ਜਿਹੜਾ ਹੈ ਜਲ ਵਿੱਚ ਵੀ, ਥਲ ਵਿੱਚ ਵੀ, ਆਕਾਸ਼ ਵਿੱਚ ਵੀ, ਪਤਾਲ ਵਿੱਚ, ਸਾਰੀ ਜਗ੍ਹਾ ਰਵਿਆ ਹੋਇਆ। ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਲੇਕਿਨ ਕੋਈ ਗੁਰੂ ਦੀ ਕਿਰਪਾ ਜਿਸ ਤੇ ਹੋ ਜਾਏ, ਵਿਰਲਾ ਹੀ ਕੋਈ ਹੁੰਦਾ ਜਿਹੜਾ ਉਸ ਦੇ ਗੁਣ ਗਾਇਨ ਕਰਦਾ। ਉਹਦੀ ਦਿੱਤੀਆਂ ਚੀਜ਼ਾਂ ਦਾਤਾਂ ਦਾ ਇਸਤੇਮਾਲ ਕਰਦੀ ਸਾਰੀ ਦੁਨੀਆ, ਲੇਕਿਨ ਕੋਈ ਵਿਰਲਾ ਹੀ ਹੁੰਦਾ ਜਿਹੜਾ ਪਰਮੇਸ਼ਰ ਦਾ ਧੰਨਵਾਦ ਕਰਦਾ, ਪਰਮੇਸ਼ਰ ਦਾ ਨਾਮ ਜਪਦਾ। ਇਹ ਮਹਾਰਾਜ ਇੰਨੀਆਂ ਦਾਤਾਂ ਆਪਣੇ ਬਖਸ਼ਿਸ਼ ਕੀਤੀਆਂ ਨੇ, ਇੰਨੇ ਸੁੱਖ ਦਿੱਤੇ ਨੇ, ਤੇ ਵਿਰਲੇ ਵਿਰਲੇ ਕੋਈ ਹੁੰਦੇ ਨੇ। ਕੋਟ ਉਨਮੇਂ ਕਹੂ ਨਾਰਾਇਣ ਜੈ ਚੀਤ, ਕਰੋੜਾਂ 'ਚ ਹੁੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਨਹੀਂ ਤੇ ਦਾਤਾਂ ਦਾ ਇਸਤੇਮਾਲ ਤਾਂ ਕਰਦੇ ਨੇ, ਨਾਮ ਨਹੀਂ ਜਪਦੇ। ਇਸ ਕਰਕੇ ਮਹਾਰਾਜ ਕਹਿੰਦੇ ਵਿਰਲਾ ਕੋਈ ਹੈ, ਗੁਰਪ੍ਰਸਾਦ ਵਿਰਲੇ ਹੀ ਗਵਿਆ। ਵਿਰਲੇ ਬੰਦੇ ਨੇ ਜਿਹੜੇ ਪਰਮੇਸ਼ਰ ਦੇ ਗੁਣ ਗਾਇਨ ਕਰਦੇ ਨੇ। ਵੈਰ ਵਿਰੋਧ ਮਿਟੇ ਤੈ ਮਨ ਤੇ, ਤੇ ਵੈਰ ਵਿਰੋਧ ਜਿਹੜਾ ਕਿਸੇ ਮਨ ਤੋਂ ਮਿਟਦਾ ਹੈ। ਮਹਾਰਾਜ ਦੱਸਦੇ ਨੇ ਹਰ ਕੀਰਤਨ ਗੁਰਮੁਖ ਜੋ ਸੁਨਤੇ, ਤੇ ਹਰੀ ਦਾ ਕੀਰਤਨ ਜਿਹੜਾ ਸੁਣਦੇ ਨੇ ਗੁਰਮੁਖ ਜਿਹੜੇ ਨੇ, ਉਹਨਾਂ ਦੇ ਮਨ ਤੋਂ ਵੈਰ ਵਿਰੋਧ ਜਾਂਦਾ, ਕਿਉਂ ਤੇ ਪਤਾ ਲੱਗਦਾ ਵੀ ਸਾਰਿਆਂ 'ਚ ਪਰਮੇਸ਼ਰ ਸਮਾਇਆ ਹੋਇਆ, ਤੇ ਜਿਹੜੇ ਸੁਣਦੇ ਹੀ ਨਹੀਂ ਉਹਨਾਂ ਨੂੰ ਕੀ ਪਤਾ, ਤੇ ਉਹ ਤੇ ਵੈਰ ਵਿਰੋਧ ਹੀ ਕਰਦੇ ਨੇ। ਲੇਕਿਨ ਮਹਾਰਾਜ ਕਹਿੰਦੇ ਹਰ ਕੀਰਤਨ ਗੁਰਮੁਖ ਜੋ ਸੁਣਤੇ, ਜਿਹੜੇ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਗੁਰਮੁਖ ਨੇ, ਉਹ ਜਿਹੜਾ ਕੀਰਤਨ ਸੁਣਦੇ ਨੇ ਵੈਰ ਵਿਰੋਧ ਉਹਨਾਂ ਦਾ ਦੂਰ ਹੁੰਦਾ। ਵੈਰ ਵਿਰੋਧ ਮਿਟੇ ਤੈ ਮਨ ਤੇ, ਉਹਨਾਂ ਦੇ ਮਨ ਤੋਂ ਵੈਰ ਵਿਰੋਧ ਮਿਟਦਾ ਜਿਹੜੇ ਮਹਾਰਾਜ ਦਾ ਕੀਰਤਨ ਸੁਣਦੇ ਨੇ। ਵਰਨ ਚਿਹਨ ਸਗਲੇ ਤੇ ਰਹਤਾ, ਫਿਰ ਉਹ ਨਾ ਕੋਈ ਵਰਨ ਨਾ ਕੋਈ ਚਿਹਨ, ਕਿਉਂਕਿ ਪਰਮੇਸ਼ਰ ਦਾ ਰੂਪ ਸਮਝਣ ਸਾਰਿਆਂ ਨੂੰ, ਤੇ ਉਹਨਾਂ ਦੀ ਨਾ ਕੋਈ ਜਾਤ ਨਾ ਪਾਤ ਮੰਨਦੇ ਨਹੀਂ ਕਿਸੇ ਨੂੰ, ਕਿਉਂਕਿ ਸਾਰੇ ਪਰਮੇਸ਼ਰ ਦੇ ਬੱਚੇ ਨੇ। ਫਿਰ ਉਹ ਕਾਹਦਾ ਕਿਸੇ ਦਾ ਜਾਤ, ਕਾਹਦੀ ਪਾਤ, ਕਾਹਦਾ ਅਮੀਰ, ਕਾਹਦੀ ਗਰੀਬੀ, ਜੋ ਜਿਹਦੇ ਕਰਮਾਂ ਦੇ ਨਾਲ ਮੁਤਾਬਕ ਉਹਦੇ ਨਾਲ ਉਹਦਾ ਜੀਵਨ ਚੱਲਦਾ ਹੈ। ਪਰ ਹੈ ਸਾਰਿਆਂ 'ਚ ਪਰਮਾਤਮਾ ਵਿਆਪਕ ਹੈ।
ਪਰਮੇਸ਼ਰ ਨੇ ਜਿਹੜੇ ਜੀਵ ਬਣਾਏ ਨੇ, ਜਦੋਂ ਇਹ ਜਾਂਦੇ ਨੇ ਸੰਸਾਰ ਤੋਂ, ਫਿਰ ਉੱਥੇ ਪੁੱਛਿਆ ਨਹੀਂ ਜਾਂਦਾ ਤੇਰੀ ਜਾਤ ਕੀ ਹੈ, ਤੂੰ ਉੱਥੇ ਸੰਸਾਰ ਅਮੀਰ ਸੀ ਜਾਂ ਗਰੀਬ ਸੀ। ਉੱਥੇ ਸਿਰਫ ਕਰੇ ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਤੇ ਸੱਚ ਦੀ ਗੱਲ ਹੁੰਦੀ ਹੈ ਕਿ ਕਿੰਨਾ ਕਿਨੇ ਪਰਮੇਸ਼ਰ ਦਾ ਨਾਮ ਜਪਿਆ, ਕਿੰਨੇ ਕਿੰਨੇ ਸੇਵਾ ਕੀਤੀ ਹੈ, ਕਿੰਨਾ ਕਿੰਨੇ ਦਾਨ ਪੁੰਨ ਕੀਤਾ, ਉਸ ਗੱਲ ਦਾ ਹਿਸਾਬ ਹੁੰਦਾ। ਉਹਦੇ ਇਹ ਨਹੀਂ ਪੁੱਛਿਆ ਜਾਂਦਾ ਕਿੰਨਾ ਧਨਾਢ ਸੀ ਜਾਂ ਕਿਹੜੀ ਉੱਚੀ ਜਾਤ ਦਾ ਸੀ ਜਾਂ ਬੜਾ ਪਹਿਲਵਾਨ ਸੀ, ਇਹ ਗੱਲਾਂ ਨਹੀਂ ਉੱਥੇ ਪੁੱਛੀਆਂ ਜਾਂਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਵਰਨ ਚਿਹਨ ਸਗਲੇ ਤੇ ਰਹਿਤਾ। ਆਪ ਹੀ ਪਰਮਾਤਮਾ ਇਹਨਾਂ ਚੀਜ਼ਾਂ ਤੋਂ ਫਾਰਗ ਹੈ ਤੇ ਬਾਕੀ ਵੀ ਜੇ ਹਿਸਾਬ ਦਿੰਦੇ ਉਸ ਵੇਲੇ ਇਹਨਾਂ ਗੱਲਾਂ ਦਾ ਨਹੀਂ ਪੁੱਛਿਆ ਜਾਂਦਾ। ਨਾਨਕ ਹਰ ਹਰ ਗੁਰਮੁਖ ਜੋ ਕਹਤਾ, ਕਹਿੰਦੇ ਜੋ ਹਰੀ ਦਾ ਪਰਮੇਸ਼ਰ ਦਾ ਨਾਮ ਜਪਦਾ ਗੁਰਮੁਖਾਂ ਦੇ ਨਾਲ, ਕਹਿੰਦੇ ਉਹਦੇ ਵਰਨ ਚੈਨ ਕੁਛ ਵੀ ਨਹੀਂ ਉਹ ਸੋਚਦੇ। ਫਿਰ ਉਹ ਸਾਹਿਬ ਨੂੰ ਸੋਚਦੇ ਸਾਰਿਆਂ 'ਚ ਪਰਮਾਤਮਾ ਹੈ, ਸਰਬੰ ਖਲ ਬਿਦੰ ਬ੍ਰਹਮ, ਸਾਰਿਆਂ 'ਚ ਪਰਮੇਸ਼ਰ ਹੈ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਸਾਰੇ ਘਟ 'ਚ ਰਾਮ ਹੀ ਬੋਲਣ ਵਾਲਾ, ਸਾਰੇ ਪਰਮੇਸ਼ਰ ਹੀ ਪਰਮੇਸ਼ਰ ਹੈ। ਜਿੱਥੇ ਦੇਖੋ ਉੱਥੇ ਹੀ ਪਰਮੇਸ਼ਰ ਹੈ, ਜਿਸ ਵਿੱਚ ਦੇਖੋ ਉਸ ਵਿੱਚ ਪਰਮੇਸ਼ਰ ਹੈ। ਸੰਜੀਵ ਵੀ ਨਿਰਜੀਵ ਵੀ, ਸਾਰਿਆਂ 'ਚ ਪਰਮੇਸ਼ਰ ਹੈ। ਜਿੰਨੀ ਬਨਸਪਤੀ ਹੈ, ਪੇੜ ਪਹਾੜ ਨੇ, ਚੰਦਰਮਾ ਸੂਰਜ ਤਾਰੇ, ਜਿੰਨਾ ਵੀ ਸਭ ਕੁਝ ਸਾਰੇ 'ਚ ਪਰਮੇਸ਼ਰ ਹੈ। ਕਿਉਂਕਿ ਜਿਹੜੇ ਦਿਵ ਦ੍ਰਿਸ਼ਟੀ ਰੱਖਦੇ ਨੇ ਉਹ ਦੇਖਦੇ ਨੇ ਉਹ ਰਚਨਾ ਪਰਮੇਸ਼ਰ ਦੀ ਹੈ। ਇਹ ਰਚਨਾ ਰਾਮ ਉਹ ਬਣਾਈ, ਉਸ ਪਰਮੇਸ਼ਰ ਨੇ ਸਾਰੀ ਰਚਨਾ ਬਣਾਈ ਹੈ ਤੇ ਉਹਦੇ ਵਿੱਚ ਹੀ ਉਹ ਬਿਰਾਜਮਾਨ ਨੇ ਪਰਮੇਸ਼ਰ ਆਪ। ਭਾਵੇਂ ਹਾਥੀ ਹੈ ਤੇ ਭਾਵੇਂ ਚੀਂਟੀ ਹੈ, ਸਭ ਦੇ ਵਿੱਚ ਬਰਾਬਰ ਪਰਮੇਸ਼ਰ ਆਪ ਬੈਠਾ ਹੋਇਆ। ਹਸਤੀ ਚੀਂਟੀ ਤਿਲ ਨਵਾਦਕ, ਏਕ ਅਖੰਡਿਤ ਵਸਤ ਅਨਾਦਕ। ਉਹ ਹਾਥੀ 'ਚ ਕੋਈ ਵੱਡਾ ਪਰਮਾਤਮਾ ਨਹੀਂ ਤੇ ਚੀਂਟੀ ਕੋਈ ਛੋਟਾ ਨਹੀਂ ਹੈ, ਸਮਾਨ ਸਾਰਿਆਂ 'ਚ ਹੈ, ਪਰਮੇਸ਼ਰ ਵਿਆਪਕ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਜੋ ਗੁਰਮੁਖ ਹਰੀ ਹਰੀ ਦਾ ਨਾਮ ਲੈਂਦਾ, ਉਸਨੇ ਸਾਰਾ ਕੁਝ ਦਿਸਦਾ ਕਿ ਸਾਰਿਆਂ 'ਚ ਹੀ ਪਰਮੇਸ਼ਰ ਵਿਆਪਕ ਹੈ। ਯਾਰ ਡਾਕੂ ਸਰਫ ਹੁਣ ਸਾਈਂ ਸਰਫ ਬਣ ਗਏ। ਉਹ ਸੰਗਤ ਬੜੀ ਆਉਂਦੀ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਵਾਸਤੇ, ਮਹਾਰਾਜ ਨਾਲ ਪੈਂਦੇ ਜਾਓ ਇਸ ਸਾਈਂ ਸਰਫ ਦੇ ਵੀ ਦਰਸ਼ਨ ਕਰੋ। ਮਹਾਰਾਜ ਦੇ ਬਚਨ ਨਾਲ ਵਾਕਈ ਸੱਚਮੁੱਚ ਹੀ ਸਾਈਂ ਬਣ ਗਿਆ। ਹੁਣ ਤਾਂ ਬਿਲਕੁਲ ਪਵਿੱਤਰ ਜੀਵਨ ਹੈ ਉਹਦਾ, ਹਰ ਵੇਲੇ ਨਾਮ ਜਪਦਾ, ਸੇਵਾ ਕਰਦਾ।
ਉਹ ਸੰਗਤ 'ਚ ਬੈਠਦਾ। ਹੁਣ ਮਹਾਰਾਜ ਨੇ ਉਹਨੂੰ ਡਾਕੂ ਤੋਂ ਸਾਈਂ ਬਣਾ ਦਿੱਤਾ। ਔਰ ਜ਼ਿਮੀਂਦਾਰਾਂ ਨੂੰ ਪਤਾ ਲੱਗਿਆ ਇਹ ਹੋਈ ਡਾਕੂ ਹੈ। ਬੜੇ ਹੈਰਾਨ ਹੋਏ। ਮਹਾਰਾਜ ਕਹਿਣ ਲੱਗੇ, ਤੁਹਾਨੂੰ ਕਿਹਾ ਸੀ ਨਾ ਸਾਈਂ ਸਰਪ ਹੈ, ਤੇ ਦੇਖ ਲਓ ਅੱਜ ਸਾਈਂ ਸਰਪ ਬਣ ਗਿਆ। ਸਾਰੇ ਇਲਾਕੇ 'ਚ ਸ਼ਾਂਤੀ ਹੋ ਗਈ। ਬੜਾ ਡਰ ਰਹਿੰਦਾ ਸੀ ਡਾਕੂ ਆ ਗਏ, ਲੁੱਟ ਕੇ ਲੈ ਗਏ। ਹੁਣ ਡਾਕੂ ਸਾਰੇ ਸੇਵਾ 'ਚ ਲੱਗ ਗਏ ਨੇ। ਉਹ ਸਾਰਾ ਦਿਨ ਸਖਤ ਕੰਮ ਸਾਰਾ ਕਰਦੇ ਨੇ, ਬੜੇ ਸਰੀਰ ਕਰਦੇ ਗਏ, ਤਕੜੇ ਸਨ ਸਾਰੇ। ਸਾਰੇ ਜੰਗਲ ਤੋਂ ਬਾਲਣ ਲਿਆਉਣਾ, ਹੋਰ ਇਮਾਰਤਾਂ ਦਾ ਕੰਮ ਕਰਨਾ, ਭਾਰੀ ਕੰਮ ਉਹ ਸਾਰੇ ਉਹੀ ਕਰਦੇ ਨੇ। ਹੁਣ ਐਸਾ ਮਹਾਰਾਜ ਨੇ ਸੇਵਾ 'ਚ ਲਾ ਦਿੱਤਾ। ਕਹਿੰਦੇ ਹੁਣ ਸਰੀਰ ਨੂੰ ਸਫਲਾ ਕਰੋ, ਸੇਵਾ 'ਚ ਲਗਾਓ, ਸਿਮਰਨ ਕਰੋ, ਪਰਮੇਸ਼ਰ ਦੀ ਯਾਦ ਜੁੜੋ। ਇਸ ਤਰ੍ਹਾਂ ਇਹ ਵੈਰ ਵਿਰੋਧ ਜਿਹੜਾ ਹੈ, ਇਹ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ ਉਹ ਨਹੀਂ ਕਿਸੇ ਨਾਲ ਕਰਦੇ। ਤੇ ਮਹਾਰਾਜ ਫਰਮਾਉਂਦੇ, ਬਾਬਾ ਵੈਰ ਨਾ ਕਰੀਏ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ।